Punjab ਦੇ ਵਿੱਚ ਨਸ਼ੇ ਕਾਰਨ ਹੋ ਰਹੀਆਂ ਮੌਤਾਂ ਦਾ ਅੰਕੜਾ ਲਗਾਤਾਰ ਵਧਦਾ ਜਾ ਰਿਹਾ ਹੈ ਤੇ ਅਨੇਕਾਂ ਹੀ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ ਜਿਹੜੇ ਕਿ ਦਿਲ ਨੂੰ ਝੰਜੋੜ ਦੇਣ ਵਾਲੇ ਹੁੰਦੇ ਨੇ। ਨਿਤ ਦਿਨ ਕਿਤੋਂ ਨਾ ਕਿਤੇ ਅਜਿਹੀ ਖਬਰ ਸਾਡੇ ਸਾਹਮਣੇ ਆਉਂਦੀ ਹੈ ਜਦੋਂ ਨਸ਼ੇ ਦੀ ਓਵਰਡੋਜ਼ ਨਾਲ ਇੱਕ ਨੌਜਵਾਨ ਦੀ ਮੌਤ ਹੋ ਗਈ। ਅਸੀਂ ਨਿਤ ਦਿਨ ਅਜਿਹੀਆਂ ਖਬਰਾਂ ਸੁਣਦੇ ਹਾਂ। ਇੱਕ ਪਾਸੇ ਤਾਂ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਅਸੀਂ ਨਸ਼ਾ ਮੁਕਤ ਪੰਜਾਬ ਕਰਨਾ ਹੈ, ਪਰ ਜਦੋਂ ਅਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ ਤਾਂ ਕਿਤੇ ਨਾ ਕਿਤੇ ਸਰਕਾਰ ਦੇ ਦਾਅਵਿਆਂ ਦੀ ਵੀ ਫੂਕ ਨਿਕਲਦੀ ਨਜ਼ਰ ਆਉਂਦੀ ਹੈ। ਤਾਂ ਅਜਿਹਾ ਇੱਕ ਮਾਮਲਾ ਤਰਨਤਾਰਨ ਦੇ ਫਤਿਹਾਬਾਦ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ 25 ਸਾਲਾਂ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤ ਹੋ ਗਈ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ 2 ਮਹੀਨੇ ਪਹਿਲਾਂ ਉਹਨਾਂ ਦਾ ਵੱਡਾ ਮੁੰਡਾ ਸਰਵਨ ਸਿੰਘ ਵੀ ਨਸ਼ੇ ਦੀ ਓਵਰਡੋਜ਼ ਦੇ ਨਾਲ ਇਸ ਦੁਨੀਆ ਤੋਂ ਚਲਾ ਗਿਆ। ਉਸ ਦੇ ਵੀ ਨਸ਼ੇ ਦੇ ਓਵਰਡੋਜ਼ ਨਾਲ ਮੌਤ ਹੋ ਗਈ ਤੇ ਹੁਣ 2 ਮਹੀਨਿਆਂ ਬਾਅਦ ਛੋਟਾ ਬੇਟਾ 25 ਸਾਲ ਦਾ ਸੰਜੂ ਕੁਮਾਰ ਵੀ ਨਸ਼ੇ ਦੀ ਓਵਰਡੋਜ਼ ਨਾਲ ਇਸ ਦੁਨੀਆ ਨੂੰ ਅਲਵਿਦਾ ਗਿਆ ਹੈ। ਤਾਂ ਉਧਰ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਇੱਕ ਮਾਂ-ਬਾਪ ਦੇ ਲਈ ਐਡੋ ਵੱਡੀ ਮੰਦਭਾਗੀ ਘਟਨਾ ਕੀ ਹੋ ਸਕਦੀ ਹੈ ਕਿ ਦੋ ਪੁੱਤ ਹੋਣ ਤੇ ਦੋਵੇਂ ਹੀ ਨਸ਼ੇ ਦੇ ਨਾਲ ਉਹਨਾਂ ਦੀ ਮੌਤ ਹੋ ਜਾਵੇ ਤੇ ਘਰ ਖਾਲੀ ਹੋ ਜਾਵੇ। ਤਾਂ ਬੜਾ ਹੀ ਦਿਲ ਨੂੰ ਝੰਜੋੜ ਦੇਣ ਵਾਲੀ ਇਹ ਖਬਰ ਹੈ, ਇਹ ਮਾਮਲਾ ਹੈ। ਤਾਂ ਹੁਣ ਵੀ ਸਰਕਾਰਾਂ ਨੂੰ ਸੋਚਣ ਦੀ ਲੋੜ ਹੈ ਕਿ ਕਿਸ ਹੱਦ ਤੱਕ ਨਸ਼ਾ ਜਿਹੜਾ ਪੰਜਾਬ ਦੇ ਵਿੱਚ ਬਹਿ ਗਿਆ ਕਿ ਹੁਣ ਘਰਾਂ ਦੇ ਘਰ ਪੱਟੇ ਜਾ ਰਹੇ ਨੇ। ਪਰਿਵਾਰਕ ਮੈਂਬਰਾਂ ਦੇ ਵੱਲੋਂ ਸਰਕਾਰ ਨੂੰ ਵੀ ਕੋਸਿਆ ਗਿਆ, ਪ੍ਰਸ਼ਾਸਨ ਨੂੰ ਵੀ ਕੋਸਿਆ ਗਿਆ ਕਿ ਆਖਰ ਨਸ਼ਾ ਕਿਉਂ ਨਹੀਂ ਬੰਦ ਹੁੰਦਾ, ਕਿ ਸਾਡੇ ਘਰਾਂ ਦੇ ਘਰ ਜਿਹੜੇ ਨੇ ਉਹ ਖਰਾਬ ਹੋ ਰਹੇ ਨੇ। ਤਾਂ ਇਸ ਬਾਬਤ ਕੀ ਕਹਿਣਾ ਪਰਿਵਾਰਕ ਮੈਂਬਰਾਂ ਤੋਂ ਵੀ ਤੁਹਾਨੂੰ ਅਸੀਂ ਸੁਣਾਉਂਦੇ ਹਾਂ।
ਮੇਰਾ ਭਰਾ ਵਾ ਆਹ ਤੇ ਪੋਤਰੀਆਂ ਪੋਤਰੇ ਆ। ਇੱਥੇ ਪਿੰਡ ਪਿੰਡ ਨਸ਼ਾ ਵਿਕਣ ਡਿਆ। ਮੇਰੇ ਭਰਾ ਦੇ ਜਵਾਨ ਪੁੱਤ ਮਰ ਗਏ ਆ। ਇਹਨਾਂ ਦੇ ਹੀ ਪੁੱਤ ਮਰ ਜਾਣ ਖੱਤਿਆਂ ਦੇ, ਇਹਨਾਂ ਦਾ ਰਵੇ ਕੱਖ ਨਾ।
ਸਰਕਾਰ ਤੇ ਕਹਿੰਦੀ ਨਸ਼ਾ ਖਤਮ ਕਰਤਾ ਪੰਜਾਬ ਚੋਂ।
ਇਹ ਮੈਂ ਨਹੀਂ, ਉਹਨਾਂ ਮੁੰਡੇ ਨੇ ਕਰਤੀ ਗੱਲ।
ਇਹ ਛੱਲੀਆਂ ਵੀ ਵਿਕਣ ਡਿਆ।
ਮੈਂ ਆਪਣੇ ਭਰਾ ਬਾਰੇ ਗੱਲ ਕਰਨੀ। ਮੇਰੇ ਭਰਾ ਦੇ ਨਿੱਕੇ ਨਿੱਕੇ ਬੱਚੇ ਕਿੱਦਾਂ ਲੱਲੜੀਆਂ ਲਾਉਣ ਡੇ ਸਾਰਾ ਟੱਬਰ।
ਬੰਦ ਹੋਣਾ ਚਾਹੀਦਾ ਨਸ਼ਾ।
ਨਸ਼ਾ ਬੰਦ ਹੋਣਾ ਚਾਹੀਦਾ ਕਿ।
ਇਹ ਨਸ਼ੇ ਦੇ ਦੌਰ 'ਤੇ ਹੋਈ ਆ ਜੀ।
ਕਿਹੜਾ ਨਸ਼ਾ ਕੀਤਾ ਜੀ?
ਇਹ ਨਸ਼ਾ ਤੁਹਾਨੂੰ ਪਤਾ ਹੈ, ਟੀਕਾ ਟੱਲਾ ਜਾਂ ਗੋਲੀ ਦਾ ਟਿਆਰਾ। ਅੱਗੇ ਇੱਕ ਭਤੀਜਾ ਅੱਗੇ ਸਾਡਾ 2-2.5 ਮਹੀਨੇ ਹੋ ਗਏ ਤੇ ਪਹਿਲਾਂ ਉਹ ਪੂਰਾ ਹੋਇਆ ਤੇ ਹੁਣ ਇਹ ਪੂਰਾ ਹੋ ਗਿਆ।
ਤੇ ਕੀ ਨਾਂ ਸੀ ਨੌਜਵਾਨ ਦਾ ਤੇ ਕਿੰਨੀ ਕੁ ਉਮਰ ਸੀ?
ਇਹਦੀ ਉਮਰ ਹੈਗੀ ਆ ਜੀ 25-26 ਸਾਲ ਆ ਜੀ।
ਕੀ ਨਾਂ ਸੀ ਉਹਦਾ?
ਇਹਦਾ ਨਾਂ ਹੈਗਾ ਜੀ ਸੰਜੂ ਆ ਜੀ।
ਸਰਕਾਰ ਤੇ ਦਾਅਵਾ ਕਰ ਰਹੀ ਆ ਵੀ ਪੰਜਾਬ ਦੇ ਵਿੱਚ ਬਿਲਕੁਲ ਨਸ਼ਾ ਖਤਮ ਕਰਤਾ, ਇੱਥੇ ਫਤਿਹਾਬਾਦ ਕਿੰਨਾ ਕੁ ਵਿਕਦਾ?
ਆਹ ਵੇਖ ਲਓ ਜੀ, ਤੁਹਾਡੇ ਸਾਹਮਣੇ ਹੀ ਹੈ।
ਇਹ ਟੀਕੇ ਲਾ ਕੇ ਵੀ ਮਰੇ।
ਕੀ ਨਾਂ ਸੀ ਇਹਦਾ ਨੌਜਵਾਨ ਦਾ?
ਸੰਜੂ।
ਕਿੰਨੀ ਕੁ ਉਮਰ ਸੀ?
25 ਸਾਲ ਦੀ।
ਇਹ ਦੱਸਿਆ ਜਾ ਰਿਹਾ ਇੱਕ ਬੇਟਾ ਤੁਹਾਡਾ ਪਹਿਲਾਂ ਵੀ ਇਦਾਂ ਹੀ ਹੋਇਆ।
ਹਾਂਜੀ, ਉਹਨੂੰ ਇਹ ਅੱਜ 2.5 ਮਹੀਨੇ ਹੋ ਗਏ ਆ।
ਦੋਵੇਂ ਬੱਚੇ ਤੁਹਾਡੇ ਨਸ਼ੇ ਨੇ ਕੀਤਾ ਹੋਏ?
ਦੋਨੇ ਇਦਾਂ ਹੀ ਹੋਏ ਆ।
ਕਿੰਨਾ ਕੁ ਨਸ਼ਾ ਫਤਿਹਾਂ 'ਚ ਵਿਕਦਾ?
ਇੱਕ ਮੇਰਾ ਬੱਚਾ ਹੈ।
ਇਹਦੇ ਛੱਲੀਆਂ ਕੋਈ ਦਿਆ ਜੀ ਵਿਕਣ।
ਸਰਕਾਰ ਤੇ ਕਹਿੰਦੀ ਜਿਹੜਾ ਨਸ਼ਾ ਹੀ ਖਤਮ ਕਰਤਾ।
ਇਹਦੇ ਛੱਲੀਆਂ ਕੋਈ ਵਿਕਣ ਜੀ।
ਤੇ ਪ੍ਰਸ਼ਾਸਨ ਫੜਦਾ ਨਹੀਂ ਨਸ਼ਾ ਵੇਚਣ ਵਾਲਾ ਜੀ?
ਫੜਦੇ ਆ, ਫੇਰ ਛੱਡ ਦਿੰਦੇ ਆ।
ਕੀ ਮੰਗ ਕੀ ਕਰਦੇ ਜੇ?
ਹਾਂਜੀ।
ਕੀ ਮੰਗ ਕਰਦੇ ਜੇ?
ਇਹਦਾ ਇਨਸਾਫ ਹੋਣਾ ਚਾਹੀਦਾ ਸਾਡਾ।
ਇਹ ਵਿਆਹ ਸੀ ਜਾਂ ਕੁਆਰਾ ਸੀ?
ਕੁਆਰਾ ਜੀ।
ਟੀਕੇ ਨਾਲ ਹੀ ਮੌਤ ਹੋਈ ਵੀਰੇ। ਹਾਂਜੀ, ਪਹਿਲਾਂ ਮੇਰੇ ਘਰ ਵਾਲੇ ਦੀ ਹੋਈ ਆ, 2.5 ਮਹੀਨੇ ਹੋ ਗਏ ਆ, ਹੁਣ ਇਹਨਾਂ ਦੀ ਹੋ ਗਈ। ਦੇ
ਤੁਹਾਡੇ ਘਰ ਵਾਲੇ ਦੀ ਜਿਹੜੀ ਇਦਾਂ ਹੀ ਮੌਤ ਹੋਈ ਸੀ?
ਹਾਂਜੀ, ਉਹਦੀ ਵੀ ਨਸ਼ੇ ਨਾਲ ਹੀ ਹੋਈ। ਹਾਂ, ਇਹਦਾ ਨਾਂ ਸੰਜੂ ਆ ਤੇ ਘਰ ਵਾਲੇ ਦਾ ਨਾਂ ਸਰਵਣ ਸਿੰਘ।
ਤੇ ਕੀ ਨਾਂ ਸੀ ਨੌਜਵਾਨ ਦਾ ਜਿਹਦੀ ਮੌਤ ਹੋਈ? ਇਹਦੀ ਕਿੰਨੀ ਕੁ ਉਮਰ ਸੀ?
30 ਕੁ ਸਾਲਾਂ ਦਾ ਹੋਇਆ।
ਤੇ ਸਰਕਾਰ ਤੇ ਕਹਿ ਰਹੀ ਹੈ ਵੀ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਹੀ ਖਤਮ ਕਰਤਾ।
ਕਿੱਥੇ ਆ ਤੇ ਨਹੀਂ ਕਰਦੇ, ਜੇ ਕਰਦੇ ਹੁੰਦੇ ਫਿਰ ਅਸੀਂ ਕਿਉਂ ਰੁਲੀਏ? ਅਸੀਂ ਤੇ ਰੁੜ ਗਏ ਆ, ਸਾਡੇ ਦੇ ਪੱਲੇ ਕੁਛ ਨਹੀਂ। ਬੁੱਢਾ ਪਿਓ ਕਿੱਥੋਂ ਕਮਾ ਕੇ ਲਿਆ ਕੇ ਦਊਗਾ ਸਾਨੂੰ? ਅਸੀਂ ਤੇ ਬਹੁਤ ਬਹੁਤ ਘਰ ਘਰ ਨਸ਼ਾ ਵਿਕਣ ਦਿਆ, ਉਹਨੂੰ ਬੰਦ ਕਰੋ।
ਕਿੰਨਾ ਕੁ ਨਸ਼ਾ ਫਤਿਹਾਂ 'ਚ ਵਿਕਦਾ ਜੀ?
ਏਦਾਂ ਦੇ ਨੌਜਵਾਨ ਤੁਰੇ ਜਾਂਦੇ, ਉਹ ਤੇ ਨਸ਼ੇ ਖਾ ਖਾ ਕੇ ਤੇ ਵੇਚ ਵੇਚ ਚੰਗੇ ਆ, ਤੇ ਅਸੀਂ ਤੇ ਰੁੜਦੇ ਜਾਂਦੇ ਆ।
ਜਿਹੜੇ ਨਸ਼ੇ ਵੇਚਦੇ ਨੂੰ ਪੁਲਿਸ ਫੜਦੀ ਨਹੀਂ?
ਪੁਲਿਸ ਫੜ ਕੇ ਫੇਰ ਛੱਡ ਦਿੰਦੀ, ਅਗਲੇ ਆ ਭਰ ਦਿੰਦੇ ਆ ਪੈਸੇ ਤੇ ਪੁਲਿਸ ਫੇਰ ਛੱਡ ਦਿੰਦੀ ਉਸੇ ਵੇਲੇ ਹੀ।
ਇਹ ਜੀ ਟੀਕਾ ਲਾ ਕੇ ਪੂਰਾ ਹੋਇਆ ਜੀ। ਹਾਂਜੀ, ਪਹਿਲਾਂ ਇਹ ਤੋਂ ਵੱਡਾ ਪੂਰਾ ਹੋਇਆ, 2.5 ਕੁ ਮਹੀਨੇ ਉਹਨੂੰ ਹੋਏ ਸੀ ਤੇ ਹੁਣ ਇਹ ਹੋ ਗਿਆ ਪਰਸੋਂ ਚੌਥ ਜੇ ਇੱਕ ਹੋਰ ਪੂਰਾ ਹੋਇਆ ਜੀ, ਉਹ ਵੀ ਵਾਲੀ ਗਲੀ ਦੇ ਵਿੱਚ, ਪਰਲੀ ਗਲੀ ਚੋਂ।
ਸਰਕਾਰ ਤੇ ਕਹਿ ਰਹੀ ਆ ਵੀ ਯੁੱਧ ਨਸ਼ਿਆਂ ਵਿਰੁੱਧ ਚਲਾ ਕੇ ਅਸੀਂ ਨਸ਼ਾ ਖਤਮ ਕਰਤਾ।
ਨਹੀਂ ਜੀ, ਕੋਈ ਨਸ਼ਾ ਨਹੀਂ ਖਤਮ ਹੋਇਆ ਜੀ। ਸਾਡੇ ਤੇ ਤਾਂ ਇਹ ਦੁਨੀਆ ਘਰ ਘਰ ਹੀ ਵੇਚੀ ਜਾਂਦੀ। ਹਾਂਜੀ, ਕਿਹਦਾ ਨਾਂ ਲਈਏ ਤੇ ਕਿਹਨੂੰ ਕੀ ਦੱਸੀਏ ਅਸੀਂ? ਨੌਜਵਾਨ ਸਾਰੇ ਖਤਮ ਹੋ ਗਈ ਪੀੜ੍ਹੀ ਆ। ਇਹ ਤੋਂ ਵੱਡਾ ਪੂਰਾ ਹੋਇਆ ਜੀ, ਦੋ ਬੱਚੇ ਆ, ਆ ਘਰ ਦੀ ਉਹਦੀ ਆ, ਬਜ਼ੁਰਗ ਪਿਓ ਆ, ਕੀ ਕਰੂਗੇ?
ਨਿੱਕੇ ਨਿੱਕੇ ਬੱਚੇ ਉਹਨਾਂ ਦੇ।
ਹਾਂਜੀ, ਇਹਨਾਂ ਨੂੰ ਕੌਣ ਪਰਵਰਿਸ਼ ਕਰੂ ਇਹਨਾਂ ਦੀ?
ਸਰਕਾਰ ਝੂਠੇ ਦਾਅਵੇ ਕਰ ਰਹੀ ਸਰਕਾਰ।
ਸਰਕਾਰ ਕਰੂਗੀ? ਝੂਠੇ ਦਾਅਵੇ ਕਰਦੀ ਜੀ।
ਕੀ ਮੰਗ ਕੀ ਕਰਦੇ ਜੇ?
ਅਸੀਂ ਮੰਗ ਇਹ ਕਰਦੇ ਹਾਂ ਵੀ ਇਹਦਾ ਇਨਸਾਫ ਹੋਣਾ ਚਾਹੀਦਾ ਜੀ, ਨਸ਼ਾ ਖਤਮ ਹੋਣਾ ਚਾਹੀਦਾ ਜੀ। ਪੁਲਿਸ ਪ੍ਰਸ਼ਾਸਨ ਵੀ ਖਿੱਚ ਕੇ ਇਹਨਾਂ 'ਤੇ ਕਾਰਵਾਈ ਕਰੇ ਜੀ।
ਫੜਦੀ ਨਹੀਂ ਪੁਲਿਸ ਨਸ਼ਾ ਤਸਕਰਾਂ ਨੂੰ?
ਨਹੀਂ ਜੀ, ਕੋਈ ਨਹੀਂ ਫੜਦੀ। ਜੇ ਫੜਦੇ ਆ, ਅਗਲੇ ਛੱਡ ਦਿੰਦੇ ਆ। ਹੁਣ ਕੀ ਕਰਨ ਉਹ ਵੀ? ਉਹ ਤਾਂ ਆਪਣਾ ਕੰਮ ਕਰਦੇ ਆ, ਪਰ ਦੁਨੀਆ ਫੇਰ ਵੀ ਨਹੀਂ ਟਲਦੀ। ਪਰ ਫੇਰ ਵੀ ਅਸੀਂ ਕਹਿੰਦੇ ਆ ਵੀ ਇਹਨਾਂ ਨੂੰ ਨੱਥ ਪਾਈ ਜਾਵੇ ਚੰਗੀ ਤਰ੍ਹਾਂ, ਠੀਕ ਹੈ ਜੀ। ਜਿਹੜੀ ਗਾਂਹ ਦੀ ਪੀੜ੍ਹੀ ਆਪਣੀ, ਉਹਦਾ ਥੋੜ੍ਹਾ ਜਿਹਾ ਬਚਾਅ ਹੋ ਜੇ, ਨਹੀਂ ਤਾਂ ਇਹ ਤੇ ਫਿਰ ਇੱਦਾਂ ਹੀ ਆ ਜੀ, ਅੱਜ ਕੱਲ੍ਹ ਤੁਰੇ ਜਾਣਗੇ ਫਿਰ ਇਹ। ਤੇ ਅਸੀਂ ਕਹਿੰਦੇ ਹਾਂ ਵੀ ਇਹਨਾਂ 'ਤੇ ਖਿੱਚ ਕੇ ਕਾਰਵਾਈ ਕੀਤੀ ਜਾਵੇ, ਜੋ ਵੀ ਬਣਦੀ ਕਾਨੂੰਨੀ ਕਾਰਵਾਈ ਇਹਨਾਂ 'ਤੇ ਕੀਤੀ ਜਾਵੇ ਜੀ।